ਨਹੀਂ ਹੁਣ ਤੱਕ, ਗਿਣਤੀਆਂ ਮਿਣਤੀਆਂ ਅਸੀਂ ਕਰੀ ਬੈਠੇ ਹਾਂ ਸਾਰੀਆਂ। ਤੁਹਾਨੂੰ ਅੱਜ ਦੱਸਣ ਲੱਗੇ ਆ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਹੋਊਗੀ, ਪੰਜਾਹ ਫੁੱਟ ਚੌੜੀ ਹੋਊਗੀ, ਸਾਢੇ ਬਾਰਾਂ ਫੁੱਟ ਡੂੰਘਾਈ ਹੋਊਗੀ, ਤੇਈ ਸੌ ਕਰੋੜ ਰੁਪਇਆ ਲੱਗੂਗਾ। ਕੋਈ ਗੱਲ ਨਹੀਂ, ਪਰ ਦੋ ਲੱਖ ਕਿੱਲਾ, ਦੋ ਲੱਖ ਏਕੜ ਨੂੰ ਪੰਜ ਸੌ ਮੋਘੇ ਜਿਹੜੇ ਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ ਜੀ। ਆ ਇੱਥੇ ਹੀ ਰਹੇ ਨੇ ਬਾਦਲ ਕੇ। ਉਹ ਨਹਿਰਾਂ, ਉਹ ਲੋਕੋ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ। ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ, ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ। ਮੋਘੇ ਦਾ ਕੀ ਪਤਾ ਇਹਨਾਂ ਨੂੰ? ਅੱਜ ਉਹਨਾਂ ਦੀ ਹਿੱਕ ਤੇ ਨਹਿਰ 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 ਬਣਨ ਲੱਗੀ ਆ ਹਿੱਕ ਤੇ। ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ। ਚਲੋ ਸੰਗਰੂਰ ਵਾਲੇ ਅਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ, ਭਲਾ ਆਪਦੇ ਬਾਰੇ ਤਾਂ ਸੋਚ ਲੈਂਦੇ। ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ ਵੀ ਨਹੀਂ ਯਾਰ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਜਾਈ ਜਾਂਦਾ, ਪਾਕਿਸਤਾਨ ਨੂੰ ਜਾਈ ਜਾਂਦਾ। ਅਸੀਂ ਇੱਧਰ ਨੂੰ ਕਰ ਲਾਂਗੇ। ਉਹ ਕਿਹੜਾ ਲਿਖਿਆ ਹੋਇਆ ਇੰਟਰਨੈਸ਼ਨਲ ਸਮਝੌਤੇ ਚ? ਉਹ ਤਾਂ ਨਹੀਂ ਲਿਖਿਆ ਹੋਇਆ ਨਾ। ਬਸ ਦੋ ਹਜ਼ਾਰ।